ਅੱਜ ਡੇ 1 ਹੈ ਜੀ ਤੇ ਡੇ 1 ਗੁਰੂ ਮਹਾਰਾਜ ਦੀ ਸੇਵਾ ਚੱਲ ਰਹੀ ਹੈ, ਲੜੀਆਂ ਲੱਗ ਰਹੀਆਂ ਨੇ। ਡੇ 1 ਦੇ ਵਿੱਚ ਗੁਰੂ ਮਹਾਰਾਜ ਜੀ ਦੇ ਸਰੂਪ ਵੀ ਆਏ ਨੇ ਤੇ ਅੱਜ ਆਰੰਭ ਹੋਣਾ ਹੈ ਜੀ ਪਾਠ। ਆਪਾਂ ਤਾਂ ਆਪ ਜੀ ਨੂੰ ਦਿਖਾਵਾਂਗੇ 3 ਰੋਜ਼ਾ ਸਮਾਗਮ ਅਖੰਡ ਪਾਠ ਸਾਹਿਬ, ਦਸਮ ਜੀ ਦੀ ਬਾਣੀ ਦਾ ਪ੍ਰਕਾਸ਼ ਹੋਏਗਾ। ਸ਼ਾਮ ਨੂੰ ਆਰਤੀ ਆਪਾਂ ਸਾਰੇ ਵਿਖਾਵਾਂਗੇ ਜੀ YouTube ਦੇ ਵਲੌਗ ਦੇ ਵਿੱਚ।
ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੋ ਜਾਈ ਜੇ ਲਾਏ ਰਹਾ ਲਿਵ ਤਾਰ, ਭੁਖਿਆ ਭੁਖ ਨ।
ਜੈਕਾਰ ਖਾਲਸਾ ਜੀ ਸਾਹਿਬ ਬੋਲੋ ਜੀ। ਸਤਿਗੁਰੂ ਜੀ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਤੇ ਰਾਖੀ ਹੇ ਅਕਾਲ ਪੁਰਖ ਵਾਹਿਗੁਰੂ। ਹਿਰਮਾਣਿਆਂ ਦੇ ਮਾਨ ਤਾਣਿਆਂ ਦੇ ਤਾਨਿਓ ਦੀ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਦੇ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ।
ਸਤਿ ਸ੍ਰੀ ਅਕਾਲ। ਗੁਰਬਰਿਆ ਅਕਾਲ, ਦਰਿਆ ਬਾਜਿਆਂ ਵਾਲਿਓ, ਸਤਿਗੁਰੂ ਰੱਖ ਲਿਓ ਬਚਾਣੇ ਦੀ ਲਾਜ। ਸਿੱਧੋ ਗੁਰਦੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਅਨੁਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਰਸਤਾ ਆਈ ਹੋਈ ਹੈ ਜੀ ਲੰਗਰ ਵਾਸਤੇ, ਬੀਬੀਆਂ ਸੇਵਾ ਵੀ ਕਰ ਰਹੀਆਂ ਜੀ। ਵਾਹਿਗੁਰੂ ਜੀ, ਗੁਰੂ ਮਹਾਰਾਜ ਦੀਆਂ ਫੌਜਾਂ ਨਿਹੰਗ ਸਿੰਘ, ਜਿਨ੍ਹਾਂ ਨੇ ਕਾਠੀਆਂ ਦੇ ਉੱਤੇ ਘੋੜਿਆਂ ਦੇ ਵਿੱਚ ਕਈ ਕਈ ਰਾਤਾਂ ਸੁੱਤੇ ਨਹੀਂ ਸੀ, ਉਹਨਾਂ ਦੇ ਵਾਰਸ। ਇਹਨਾਂ ਦੇ ਕਰਕੇ ਆਪਣੇ ਸਿਰਾਂ ਦੇ ਵਿੱਚ ਅੱਜ ਪੱਗਾਂ ਬੰਨੀਆਂ ਜੀ। ਇਹਨਾਂ ਦੇ ਕਰਕੇ ਆਪਾਂ ਨੂੰ ਪਾਤਸ਼ਾਹੀਆਂ ਬਖਸ਼ੀਆਂ ਜੀ ਮਹਾਰਾਜ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਸ਼ਹੀਦਾਂ ਸਿੰਘਾਂ ਬਾਬਾ ਮਨੋਹਰ ਸਿੰਘ ਜੀ ਦੇ ਆਪਣੇ ਡੇਰੇ ਆਏ ਆ ਜੀ। ਤੇ ਇੱਥੇ ਗੁਰੂ ਮਹਾਰਾਜ ਦਾ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਆਪ ਜੀ ਦੇ ਦਲ ਵਹੀਰ ਚੱਕਰਵਰਤੀ ਨਾਲ ਆਇਆ ਹੈ ਜੀ। ਤੇ ਆਹ ਵੇਖ ਸਕਦੇ ਆ ਕਿ ਮੇਰਾ ਦਾਸ ਦਾ ਨਾਮ ਪ੍ਰਭਪਾਲ ਸਿੰਘ, ਤੇ ਆਪਾਂ ਵੇਖ ਸਕਦੇ ਆ ਪੂਰਾ ਦਲ ਵਹੀਰ ਨਾਲ ਆਪਣਾ ਬਾਬਾ ਜੀ ਆਏ ਆ। ਬਾਬਾ ਜੀ ਬਾਬਾ ਅਵਤਾਰ ਸਿੰਘ ਜੀ। ਅੱਜ ਪਾਠ ਆਰੰਭ ਹੋਣੇ ਆ, ਪਰਸੋਂ ਭੋਗ ਮਹੱਲਾ ਦੀ ਹਾਜ਼ਰੀ ਹੋਵੇਗੀ।
ਉਹ ਵਿੱਚ ਲੱਪੇ ਦੋਵੇਂ ਪਾਸੇ ਟਾਨੀ ਜੋੜੀ। ਤੇ ਆਪਾਂ ਇੱਧਰ ਘੋੜਿਆਂ ਵੱਲ ਲੈ ਕੇ ਚੱਲਦੇ ਆ ਆਪ ਜੀ ਨੂੰ।
ਵਾਹਿਗੁਰੂ ਜੀ, ਆ ਸਿੰਘਾਂ ਨੇ ਆਪਦੇ ਤੰਬੂ ਲਾਏ ਆ ਜੀ ਤੇ ਆਪਦੇ ਆਪਦੇ ਟੈਂਟ ਦੇ ਵਿੱਚ ਸਿੰਘਾਂ ਸੇਵਾ ਵੀ ਕਰ ਰਹੇ ਵੀਰ ਜੀ। ਪੱਠੇ ਵੱਢ ਕੇ ਸੇਵਾ ਵੀ ਕਰ ਰਹੇ ਆ ਜੀ। ਬਰਸੀਨ ਪਾਉਂਦੇ ਆ ਘੋੜਿਆਂ ਨੂੰ ਜੀ। ਤੇ ਇੱਧਰ ਜਿੱਥੋਂ ਦੇਖੋ, ਇੱਧਰ ਵੀ ਘੋੜੇ ਬੰਨੇ ਆ ਜੀ। ਮੈਂ ਜ਼ੂਮ ਕਰਕੇ ਵਿਖਾਉਣਾ, ਇੱਧਰ ਵੀ ਘੋੜੇ ਬੰਨੇ ਆ ਜੀ। ਵਾਹਿਗੁਰੂ ਜੀ, ਆ ਘੋੜਿਆਂ ਦੇ ਨਾਂ ਵੀ ਰੱਖੇ ਆ, ਵੀਰ ਜੀ ਦੱਸ ਰਹੇ ਸੀ ਹੁਣੇ। ਵੀਰ ਜੀ, ਕੀ ਨਾਂ ਘੋੜੇ ਦਾ ਹੈ?
ਇਹ ਘੋੜੇ ਦਾ ਨਾਂ ਚੰਬਾ ਜੀ। ਇਹ ਸਰੀਰ ਤੋਂ ਹੀ ਚੰਬਾ ਵਾ। ਇਹਦਾ ਜਿਹੜਾ ਰੰਗ ਰੂਪ ਆ ਸਾਰਾ ਉਹ ਦੂਜਾ ਹੈ ਜੀ। ਇਹ ਵੇਖੋ, ਆਪਾਂ ਦੂਰੋਂ ਵੇਖ ਸਕਦੇ ਹਾਂ ਘੋੜੇ ਦੀ ਬਾਹਰ ਨਾਲ ਲੋਕੀ ਚੰਬਾ ਕਹਿ ਦਿੰਦੇ ਆ। ਜਿੱਦਾਂ ਕਿ ਉਹ ਬਾਦਲ ਘੋੜਾ ਆਪਣਾ, ਉਹਨੂੰ ਬਾਦਲ ਆ, ਬਾਬਰ ਘੋੜਾ।
ਅੱਛਾ ਜੀ, ਇਹ ਬਾਬਰ ਘੋੜਾ ਹੈ ਜੀ, ਆ ਬਾਦਲ ਘੋੜਾ ਹੈ ਜੀ,
ਹਾਂਜੀ, ਆ ਜਿੱਦਾਂ ਜੀ ਵੇਖੋ ਚਿੱਟੇ ਘੋੜੇ ਗਿਆਨੀ ਹੋਣਾ ਦੇ।
ਇਹ ਗਿਆਨੀ ਘੋੜਾ ਹੈ ਜੀ।
ਉਹ ਕੁੱਲਾ ਘੋੜਾ ਜੀ, ਉਹ ਘੋੜੇ ਨਾਲ ਕੁੱਲਾ ਰੱਖਿਆ ਪਿਆਰ ਨਾਲ,
ਵਾਹਿਗੁਰੂ ਜੀ, ਆ ਬਰਾਊਨ ਰੰਗ ਦਾ ਜਿਹੜਾ ਘੋੜਾ ਹੈ, ਇਹਦਾ ਨਾਮ ਕੁੱਲਾ ਰੱਖਿਆ ਹੈ ਜੀ।
ਕੁੱਲਾ ਘੋੜਾ ਜੀ।
ਹਾਂਜੀ।
ਇਹ ਸਿੰਘਾਂ ਨੇ ਆਪਣੇ ਆਪਣੇ ਘੋੜਿਆਂ ਦੇ ਆਪਣੇ ਆਪਣੇ ਵਿਸ਼ੇਸ਼ ਨਾਮ ਰੱਖੇ ਆ ਪਿਆਰ ਨਾਲ ਇਹਨਾਂ ਨੂੰ। ਹਾਂਜੀ, ਇਹ ਸਿੰਘਾਂ ਦੇ ਜਾਨ ਭਾਈ ਆ, ਇਹਨਾਂ ਨੂੰ ਜਾਨ ਤੋਂ ਵੱਧ ਕੇ ਇਹਨੂੰ ਕਰਦੇ ਆ। ਇਹਨਾਂ ਨੂੰ ਕਦੀ ਪੱਠੇ ਤੋਂ ਬਿਨਾਂ ਨਹੀਂ ਰਹਿ ਸਕਦੇ ਘੋੜੇ ਉਹਨਾਂ ਨੂੰ।
ਵਾਹਿਗੁਰੂ ਜੀ, ਘੋੜਿਆਂ ਦੀ ਸੇਵਾ ਚੱਲ ਰਹੀ ਹੈ ਜੀ ਤੇ ਇਹਨਾਂ ਦੇ ਵਾਲ ਲਾਹੁਣੇ ਵੀਰ ਜੀ, ਕੀ ਕਰ ਰਹੇ ਆ?
ਹਾਂਜੀ ਬਾਬਾ ਜੀ।
ਅੱਛਾ, ਇਹਨਾਂ ਦੇ ਵਾਲ ਲਾਹੁਣ ਰਹੇ ਜੀ।
ਹਾਂ, ਘੱਟਾ ਮਿੱਟੀ ਕਿਹੜਾ ਹੁੰਦਾ ਨਾ ਜੰਮਿਆ, ਉਹ ਲਾਉਂਦਾ।
ਵੀਰ, ਲੱਤਾਂ ਕਾਹਤੋਂ ਬੰਨੀਆਂ ਇਹਨਾਂ ਦੀਆਂ?
ਲੱਤਾਂ ਬੰਨੀਆਂ, ਲੱਤ ਮੂੰਹ ਨਾ ਕਿਸੇ ਦੇ ਮਾਰਦਾ।
ਅੱਛਾ, ਹਾਂ, ਮਾਰਦਾ ਬਹੁਤ ਤੇਜ਼ ਆ।
ਹਾਂ।
ਇਹ ਕੀ ਕਰਦਾ?
ਸਿੰਘਾਂ ਦਾ ਪਿਆਰ ਵੇਖੋ ਜੀ ਘੋੜੇ ਦੇ ਨਾਲ ਕਿੰਨਾ ਹੈ ਜੀ, ਤੇ ਦੁੱਧ ਛਕ ਰਹੇ ਨਾਲ ਘੋੜੇ ਨੂੰ ਪਿਆਰ ਕਰ ਰਹੇ ਜੀ।
ਉਹ ਕਹੂਗਾ ਨਹੀਂ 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 ਕਹੂਗਾ। ਅੱਜ ਜਿੱਦਾਂ ਕਿ ਆਪਾਂ ਵੇਖ ਸਕਦੇ ਹਾਂ, ਘੋੜੇ ਦਾ ਨਾਮ ਅਨਮੋਲ ਘੋੜਾ ਜੀ। ਪਿਆਰ ਨਾਲ ਸਭ ਨੇ ਆਪਣੇ ਸਿੰਘਾਂ ਨੇ ਆਪਣੇ ਨਾਮ ਰੱਖੇ ਘੋੜਿਆਂ ਦੇ। ਆਹ ਵੇਖੋ ਜੀ, ਇਹਦਾ ਭਾਵੇਂ ਇਹਨੂੰ ਲੱਗ ਕੋਈ ਕੁਛ ਨਹੀਂ ਹੈ, ਬੜਾ ਪ੍ਰੇਮ ਸਤਿਕਾਰ ਵਾਲਾ ਘੋੜਾ ਹੈ ਜੀ, ਕੁਛ ਨਹੀਂ ਕਹਿੰਦਾ। ਆਹ ਵੇਖੋ ਜੀ ਆਪਾਂ।
ਵਾਹਿਗੁਰੂ ਜੀ, ਖੁਰਾਕ ਕੀ ਪਾਉਂਦੇ ਤੁਸੀਂ ਇਹਨਾਂ ਨੂੰ?
ਖੁਰਾਕ ਇਹਨਾਂ ਦੀ ਆਪਣੇ ਪੱਠੇ ਹੋ ਗਏ, ਇਹਨਾਂ ਦੇ ਛੋਲੇ ਹੋ ਗਏ, ਜੌਂ, ਚੋਕਰ, ਜੋ ਵੀ ਆਪਣਾ ਸਾਰਾ ਸਮਾਨ ਇਹਨਾਂ ਨੂੰ, ਤੂੜੀ, ਪੱਠੇ, ਬਰਸੀਨ, ਜਿੱਦਾਂ ਉਹ ਸਭ ਘੋੜਿਆਂ ਨੂੰ ਪਾਏ, ਜਿੰਨਾ ਸਭ ਸਾਰੇ ਸਿੰਘਾਂ ਨੂੰ, ਇਹ ਇਹਨਾਂ ਦੀ ਖੁਰਾਕ ਹੈ ਜੀ।
ਵਾਹਿਗੁਰੂ ਜੀ ਨੇ ਦੌੜ ਵੀ ਕਰਾਉਂਗੇ ਪਰਸੋਂ ਨੂੰ ਇਹਨਾਂ ਦੀ?
ਦੌੜ ਹਾਂਜੀ, ਪਰਸੋਂ ਮਹੱਲਾ ਹੈ ਜੀ ਇੱਥੇ।
ਠੀਕ।
ਸਾਰੇ ਘੋੜੇ ਆਪਣੇ ਆਪਣੇ ਸਿੰਘ ਆਪਣੇ ਤਿਆਰ ਕਰਕੇ ਘੋੜੇ ਆਪਣੇ ਦੌੜ ਲਾਉਣ ਲੈ ਕੇ ਜਾਣਗੇ ਇਹਨਾਂ ਨੂੰ। ਕਿੱਦਾਂ ਚਲੋ।
ਨਾਮ ਤੇ ਆਵੇ ਧਾਇ ਸੋ ਸਾਈ ਹੈ ਸਹਾਇ। ਦਸਵੇਂ ਪਾਤਸ਼ਾਹ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਮਹਾਰਾਜ ਨੂੰ ਰਾਜਾ ਹਜ਼ੂਰ ਮਹਾਰਾਜ ਆਪ ਜੀ ਕੀ ਮਹਿਮਾ ਕਹੀ ਸਾਈ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ।
ਹਾਂਜੀ, ਆਹੀ ਵਾਹਿਗੁਰੂ।
ਵਾਹਿਗੁਰੂ ਜੀ, ਗੁਰੂ ਮਹਾਰਾਜ ਜੀ ਦਾ ਰਗੜਾ ਤੇ ਸ਼ਰਦਾਈ ਤਿਆਰ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ ਦੋ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਨਜ਼ਲੇ ਵਾਸਤੇ ਸਿਰ ਤੋਂ ਹੁੰਦਾ ਜਿਹੜਾ ਗਲੇ ਡਿੱਗਦਾ, ਗਲੇ 'ਚ ਡਿੱਗਦਾ, ਜਿਹੜਾ ਸਿਰ ਤੋਂ ਡਿੱਗਦਾ, ਗਲੇ 'ਚ ਡਿੱਗਦਾ ਨਸ਼ਾ ਨਜ਼ਲਾ, ਉਹਦੇ ਵਾਸਤੇ ਦਵਾਈ ਹੈ। ਪਹਿਲੋਂ ਇਹਨੂੰ ਘਿਓ 'ਚ ਭੁੰਨ ਲੈਣਾ, ਮੁੜ ਕੇ ਪਾਉਣਾ ਦੁੱਧ, ਦੁੱਧ ਰਿੰਨ ਕੇ ਚੰਗੀ ਤਰ੍ਹਾਂ ਤੇ ਫੇਰ ਪੀਣੀ ਆ ਦੋ ਵਾਰਾਂ, ਸ਼ਾਮੇ ਤੇ ਸਵੇਰੇ। ਬਹੁਤ ਲਾਹੇਵੰਦ ਹੈ।
ਸੰਗਤਾਂ ਦਾ ਕਾਫਲਾ ਚੱਲਿਆ ਜੀ ਹੁਣ ਦੜਾ ਫਾਰਮ ਤੇ ਗੱਡੀਆਂ ਪਾ ਲੀਆਂ ਮਹਾਰਾਜ ਦੀ ਕਿਰਪਾ ਨਾਲ ਦੜੇ ਫਾਰਮ ਨੂੰ।
ਉੱਥੇ ਲੰਗਰ ਦੀ ਪਾਇਓ ਬੀਬੀ, ਇਹਨਾਂ ਟਾਈਮ ਲੰਗਰ ਦੀ ਪਾਇਓ ਉੱਥੇ। ਆਹੋ।
ਵੀਰ ਜੀ, ਕਿੱਦਾਂ ਲੱਗਣ ਡਿਆ ਆਪਾਂ ਨੂੰ ਐਸਕੋਰਟ ਕਰਦੇ ਹੋਏ ਬਾਬਾ ਜੀ ਨੂੰ?
ਬਹੁਤ ਵਧੀਆ, ਬਹੁਤ ਵਧੀਆ।
ਵੀਰ ਜੀ ਦਾ ਸਾਊਥ ਦੀਆਂ ਮੂਵੀਆਂ 'ਚ ਨਹੀਂ ਐਸਕੋਰਟ ਕਰਦੇ, ਜਾਂ ਗੱਡੀ ਦੇ ਪਿੱਛੇ ਗੱਡੀ ਆਉਂਦੀ ਆ, ਉਦਾਂ ਦੀ ਫੀਲਿੰਗ ਆਉਂਦੀ, ਪੂਰੀ ਮਾਫੀਆ ਟਾਈਪ। ਸੰਗਤ ਜੀ, ਬਾਬਾ ਜੀ ਹੁਣ ਗੱਡੀ, ਬਾਬਾ ਅਵਤਾਰ ਸਿੰਘ ਜੀ ਦੀ ਗੱਡੀ ਹੁਣ ਚੱਲੀਏ ਚਾਲੇ ਪਾਉਣ ਪਿੰਡ ਬਘੌਰੇ, ਤੇ ਬਘੌਰੇ ਦੀਆਂ ਸੰਗਤਾਂ ਨਾਲ ਦਰਸ਼ਨ ਕਰਾਂਗੇ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਹੁੰਚ ਗਏ।
ਉਹ ਗਤੀ ਪ੍ਰਾਪਤ ਹੋ ਗਈ।
ਸ੍ਰੀ ਸਤਿਗੁਰ ਕੇ ਦਾਤ ਸੁਹਾਏ।
ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੀ ਦਿੱਤੀ ਹੋਈ ਦਾਤ, ਨਾਮ ਦੀ ਦਾਤ ਨੇ ਸਹਾਇਤਾ ਕੀਤੀ।
ਤਹਾਂ ਅੰਤਰ ਵਾਸਾ ਕਰ ਗੁਸਾਈ।
ਪ੍ਰਿਥਵੀ ਦੇ ਮਾਲਕ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਉਥੇ ਇੱਕ ਰਾਤ ਬਤੀਤ ਕਰਕੇ
ਮੰਗਲ ਕਰਤੇ।
ਗੋਇੰਦਵਾਲ ਸਾਹਿਬ ਪ੍ਰਭੂ ਦਾ ਜਸ ਕਰਦੇ ਹੋਏ ਖੁਸ਼ੀਆਂ ਦੇ ਸਹਿਤ ਪ੍ਰਵੇਸ਼ ਹੋਏ।
ਧਰਤੀ ਤੇ ਨਰ ਹਰਖ ਸੋ ਧਰਤੇ।
ਗੋਇੰਦਵਾਲ ਸਾਹਿਬ ਵਸਣ ਵਾਲੇ ਪੁਰਸ਼ ਇਸਤਰੀਆਂ ਨੇ ਖੁਸ਼ੀਆਂ ਦੇ ਨਾਲ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕੀਤੇ।
ਆਏ ਬਰਾ।
ਅੱਜ ਡੇ 2 ਆ ਜੀ ਤੇ ਚੱਲੇ ਆ ਬਾਬਾ ਮਨੋਹਰ ਸਿੰਘ ਜੀ ਦੇ ਡੇਰੇ, ਰੈਡੀ ਹੋਣ ਲੱਗੇ ਆ ਤੇ ਜਾਨਵਰਾਂ ਦਾ ਕੰਮ ਆਪਾਂ ਨਿਬੇੜ ਲਿਆ ਵਾ ਤੇ ਹੁਣ ਆਪਾਂ ਜਾ ਕੇ ਵੇਖਦੇ ਆ ਕਬੱਡੀ। ਅੱਜ ਕਬੱਡੀ ਲੱਗੀ ਆ ਜੀ ਉੱਥੇ। ਕਬੱਡੀ ਜਾ ਕੇ ਉਸ ਤੋਂ ਬਾਅਦ 'ਚ ਰਾਤ ਨੂੰ ਕੀਰਤਨ ਦਰਬਾਰ ਆ, ਲੰਗਰਾਂ ਦੀ ਸੇਵਾ ਕਰਾਂਗੇ ਜੀ। ਮਿਲਦੇ ਆ ਜੀ ਉੱਥੇ ਜਾ ਕੇ, ਵਿਖਾਉਂਦੇ ਤੁਹਾਨੂੰ ਕਲਿੱਪਸ।
ਚ ਐਂਟਰ ਕਰ ਚੁੱਕੇ ਆ। ਇਹ ਕਬੱਡੀ ਦੇ ਸੱਚੇ ਆਸ਼ਕ ਹੈ ਬਾਬਾ ਮੋਹਨ ਸਿੰਘ ਜੀ। ਬਾਬਾ ਜੀ, ਦੋ ਕਦਮ ਗਰਾਊਂਡ ਵੱਲ ਨੂੰ ਚੱਲ ਕੇ ਆ ਜਾਓ ਕਿ ਜਿੰਨਾ ਚਿਰ ਰਹੂ ਕਿਸਾਨੀ ਅੰਦੋਲਨ ਦਾ ਇਤਿਹਾਸ ਬਈ ਦੁਨੀਆ ਕਰਦੀ ਰਹੂ ਬਾਬੇ ਮੋਹਨ ਸਿੰਘ ਨੂੰ ਯਾਦ ਬਈ। 26 ਤਰੀਕ ਨੂੰ ਬੰਦ ਮੋਰਚੇ ਦੇ ਵਿੱਚ ਜਿਹੜਾ ਸੀ ਜਾਨ ਪਾ ਗਿਆ, ਇਹ ਉਹੀ ਬਾਬਾ ਏ ਜਿਹੜਾ ਦਿੱਲੀ ਮੋਰਚੇ ਦੇ ਵਿੱਚ ਸਿਰ ਧੜ ਦੀ ਬਾਜੀ ਲਾ ਗਿਆ। ਉਹ ਬਾਬਾ ਮੋਹਨ ਸਿੰਘ ਜੀ ਆਏ ਹੋਏ ਆ। ਇੱਕ ਵਾਰੀ ਜ਼ੋਰਦਾਰ ਜਕਾਰਾ ਲਾਉਣਾ ਤੇ ਜਕਾਰੇ ਦਾ ਜਵਾਬ ਆਪਾਂ ਜ਼ਰੂਰ ਦੇਣਾ। ਬੋਲੇ ਸੋ। ਕਿਸਾਨੀ ਅੰਦੋਲਨ ਦਾ ਇਤਿਹਾਸ ਬਈ ਦੁਨੀਆ ਕਰਦੀ ਰਹੂ ਬਾਬੇ ਮੋਹਨ ਸਿੰਘ ਨੂੰ ਯਾਦ ਬਈ। 26 ਤਰੀਕ ਨੂੰ ਬੰਦ ਮੋਰਚੇ ਦੇ ਵਿੱਚ ਜਿਹੜਾ ਸੀ ਜਾਨ ਪਾ ਗਿਆ, ਇਹ ਉਹੀ ਬਾਬਾ ਏ ਜਿਹੜਾ ਦਿੱਲੀ ਮੋਰਚੇ ਦੇ ਵਿੱਚ ਸਿਰ ਧੜ ਦੀ ਬਾਜੀ ਲਾ ਗਿਆ। ਉਹ ਬਾਬਾ ਮੋਹਨ ਸਿੰਘ ਜੀ ਆਏ ਹੋਏ ਆ। ਇੱਕ ਵਾਰੀ ਜ਼ੋਰਦਾਰ ਜਕਾਰਾ ਲਾਉਣਾ ਤੇ ਜਕਾਰੇ ਦਾ ਜਵਾਬ ਆਪਾਂ ਜ਼ਰੂਰ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਇੱਧਰ ਦੇਖੋ ਕੀ ਹੋ ਗਿਆ। ਮੈਂ ਪੁੱਛਿਆ ਕੀ ਕਰਨਾ, ਕਹਿੰਦੇ ਅਸੀਂ ਤਿੰਨ ਜਾਣੇ ਆ, 14 ਇੰਚ ਦਾ ਕੜਾ ਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਭਰਾ ਪਹੁੰਚੇ ਹੋਇਆ। ਉਦੋਂ ਪਤੰਦਰ ਕਹਿੰਦੇ ਲੰਗਰ ਚੋਂ ਖੀਰ ਖਾਣੋਂ ਨਹੀਂ ਹਟਦੇ, ਹੁਣ ਇੱਥੇ ਔਖੇ ਹੋਇਆ। ਇਹ ਕਹਿੰਦੇ ਮੁੰਡੇ ਆਹ ਬੱਲੇ ਬੱਲੇ ਕਰਾਉਣ ਨੂੰ ਫਿਰਦੇ ਆ, 14 ਇੰਚ ਦਾ ਕੜਾ।
ਗੁਰੂ ਦਾ ਖਾਲਸਾ ਜਗਦੀਪ ਸਿੰਘ ਕਬੱਡੀ ਪਾ ਰਿਹਾ ਹੈ। ਲੈ ਵੀ ਸੋਹਣਿਆ ਵੀਰਾ, ਚੱਕੀ ਮਾਈਕ ਤੇ ਕਰੀ ਹਾਂ ਮੁੰਡੇ ਦੀ ਗੱਲ।
ਆ ਅਮਰਤ ਮਜੀਠੀਆ, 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 ਬੱਲੇ ਬੱਲੇ ਬੱਲੇ। ਦੂਸਰੇ ਬੰਨੇ ਜਗਦੀਪ ਹੈ ਸਿੱਖੀ ਸਰੂਪ ਦੇ ਵਿੱਚ, ਪਰ ਕਹਿੰਦੇ ਅਮਰਤ ਨੇ ਉਰਦੂ ਚ ਬਠਿੰਡਾ ਲਿਖਦਾ। ਏ ਬੱਲੇ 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 ਬੱਲੇ, ਲੱਗ ਗਿਆ ਯੋਰ ਜੇ ਜੱਫਾ ਲੱਗ ਗਿਆ। ਤਾੜੀਆਂ ਤਾੜੀਆਂ।
ਆਓ ਤਾੜੀਆਂ ਤਾੜੀਆਂ ਤਾੜੀਆਂ, ਪੁੱਛ ਕੇ ਵੇਖ ਕੀ ਭਾਅ ਵਿਕਦੀ ਹੈ। ਆਪਣਾ ਮੈਕ ਤੇ ਜ਼ੋਰ ਲੱਗੀ ਜਾਂਦਾ ਹੈ, ਉਹਨਾਂ ਦਾ ਗਰਾਊਂਡ ਦੇ ਵਿੱਚ ਜ਼ੋਰ ਲੱਗੀ ਜਾਂਦਾ ਹੈ, ਪਰ ਆ ਜ਼ੋਰ ਇੱਕ ਤਰੀਕ ਨੂੰ ਵੀ ਬੜਾ ਲੱਗਾ ਹੈ। ਉਹ ਮਾਨ ਦੇ ਪਿੰਡ ਦੇ ਕਬੱਡੀ ਕੱਪ ਦੇ ਬੜਾ ਜ਼ੋਰ ਲੱਗਾ, ਯੂਪੀ ਵਾਲਿਆਂ ਨੂੰ ਮੌਕਾ ਦਿੱਤਾ ਗਿਆ ਹੈ। ਉਹ ਕੋਈ ਦੁਨੀਆ ਸੰਦੀਪ ਕਹਿੰਦੀ ਹੈ, ਕੋਈ ਛੋਟਾ ਜੱਸਾ ਮਾਨ ਸਾਡਾ ਭਰਾ ਆ, ਅੱਜ ਕਹਿੰਦੇ ਰੈਫਰੀ ਦੀ ਸੇਵਾ ਨਿਭਾਈ ਜਾਂਦਾ ਹੈ।
ਉਧਰ ਕਹਿੰਦੇ ਦਿਲਰਾਜ ਆਇਆ ਕਬੱਡੀ ਪਾਉਣ ਲਈ ਮੇਰੇ ਦਾਲੂ। ਮੇਰੇ ਮਿੱਤਰੋ, ਕੋਈ ਦਿਲਰਾਜ ਕਹਿੰਦਾ, ਕੋਈ ਦਾਲੂ ਕਹਿੰਦਾ। ਓ ਕਾਂਗੇ ਵਾਲਿਆ, ਓ ਬੱਲੇ ਬੱਲੇ ਕਰਾਉਣੀ ਪੈਣੀ ਆ, ਪਰ ਕਹਿੰਦੇ ਆਓ ਦਾਲੂ ਦੀ ਉਂਗਲੀ
ਫੈਸਲੇ ਕਰ ਦਿੱਤੇ ਆ। ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਹ ਮੁੰਡੇ ਦਾ ਕੱਦ ਕਾਠ ਵੇਖ ਕੇ ਨਾਂ ਜ਼ਰੂਰ ਦੱਸੀ ਮੁੰਡਿਆ।
ਆਹ ਦਵਿੰਦਰ ਆ ਗਿਆ ਮੇਰੇ ਮਿੱਤਰੋ, ਕੱਦ ਕਾਠ ਭਾਵੇਂ ਮੁੰਡੇ ਦਾ ਨਿੱਕਾ, ਪਰ ਕਹਿੰਦੇ ਫੁਰਤੀ ਚੁਸਤੀ ਪਾੜੀ ਆ ਮੇਰੇ ਮਿੱਤਰੋ। ਆ ਦੂਜੇ ਬੰਨੇ ਦਮਨ, ਦਮਨ ਦੇ ਨਾਲ ਟੱਕਰ ਆ ਸਿਰੇ ਦੀ।
ਏ ਬੱਲੇ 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 ਬੱਲੇ, ਪਰ ਪੁਆਇੰਟ ਜਾਫੀ ਦਾ, ਉਹ ਪੁਆਇੰਟ ਦਮਨ ਦਾ। ਉਧਰ ਚਰਨਜੀਤ ਸਿੰਘ ਚੰਨੀ ਪ੍ਰਧਾਨ ਆਇਆ ਸਾਡਾ ਭਰਾ, ਉਸ ਵੀਰ ਦਾ ਵੀ ਧੰਨਵਾਦ ਕਰ ਦਿੰਦੇ ਆ। ਲਓ ਕਬੱਡੀ ਪੈਂਦੀ ਇਹ ਆ ਮੇਰੇ ਮਿੱਤਰੋ, ਬਰਜੀਤ ਕੋਈ ਛੋਟਾ ਗੋਪਾ ਕਹਿ ਦਿੰਦਾ ਹੈ, ਪਰ ਪੁਆਇੰਟ ਰੇਡਰ ਨੇ ਜੋੜ ਦਿੱਤਾ ਹੈ। ਇਹ ਥਰਡ ਪਲੇਸ ਲਈ ਮੈਚ ਖੇਡੇ ਜਾ ਰਹੇ ਮੇਰੇ ਮਿੱਤਰੋ, ਉਹ ਚੋਟੀ ਦਾ ਮੇਲਾ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਦਿੱਲੂ ਦੀ ਤੇ ਬੋਲ ਅਮਰਤਵੀਰ ਦੇ। ਅੱਗੇ ਲੱਗਦਾ ਕੌਣ ਬੱਲੇ ਬੱਲੇ ਕਰਵਾਉਂਦਾ। ਉਹ ਦਸ਼ਮੇਸ਼ ਫਾਰਮ ਵਾਲੇ ਦਾ ਧੰਨਵਾਦ ਕਰ ਦਿੰਦੇ ਆ, ਉਹ ਦਸ਼ਮੇਸ਼ ਫਾਰਮ ਵਾਲੇ ਦਾ ਧੰਨਵਾਦ ਕਰ ਦਿੰਦੇ ਆ। ਲਓ ਪੈਂਦੀ ਹੈ ਕਬੱਡੀ, ਜਾਫੀ 3 ਮੇਰੇ ਮਿੱਤਰੋ, ਕੌਣ ਅੱਗੇ ਲੱਗਦਾ, ਕੌਣ ਬੱਲੇ ਬੱਲੇ ਕਰਵਾਉਂਦਾ। ਹੇ ਬੱਲੇ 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 ਬੱਲੇ, ਇਹ ਆ ਪਿੰਡ ਦਮਨ ਖਮਰੀਏ ਵਾਲਾ ਮੇਰੇ ਮਿੱਤਰੋ ਕਰਦਾ ਟਰਾਈ, ਪਰ ਪੁਆਇੰਟ ਜਾਫੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲਗਾਤਾਰ ਤੀਜਾ ਜੱਫਾ ਮੁੰਡੇ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਆਓ ਤੀਜਾ ਜੱਫਾ ਲਾ ਕੇ ਕਹਿੰਦੇ ਮੁੰਡੇ ਨੇ ਆਓ ਬੱਲੇ ਬੱਲੇ ਕਰਾ ਦਿੱਤੀ ਆ। ਕਹਿੰਦੀ ਕੰਮਕਾਰ ਦੱਸ ਤੇਰਾ ਕੀ ਚੋਬਰਾ, ਕਹਿੰਦਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਆਹ ਕਬੱਡੀ ਦੀ ਵੀ ਕਹਿੰਦੇ ਅੱਜ ਹੱਲਾ ਗੁੱਲਾ ਹੱਲਾ ਗੁੱਲਾ ਹੋਈ ਆ ਰਿਹਾ, ਪਰ ਗੋਪਾ ਛੋਟਾ ਮੇਰੇ ਮਿੱਤਰੋ ਤੇ ਜਗਦੀਪ ਦੇ ਨਾਲ ਟੱਕਰ। ਆਓ ਸਿਰੇ ਦੀ ਸਿਰੇ ਦੀ ਸਿਰੇ ਦੀ, ਜੇ ਜੱਫਾ ਲੱਗ ਗਿਆ ਤਾੜੀਆਂ, ਰੇਡਰ ਭੱਜ ਗਿਆ, ਤਾੜੀਆਂ, ਆਓ ਤਾੜੀਆਂ।
ਸੰਗਤ ਜੀ, ਰਾਤ ਦਾ ਟਾਈਮ ਹੋ ਗਿਆ ਹੈ ਜੀ ਤੇ ਕੀਰਤਨ ਦਰਬਾਰ ਮਹਾਰਾਜ ਦੇ ਲੱਗੇ ਨੇ ਤੇ ਸੰਗਤ ਸਵੇਰ ਨਾਲੋਂ ਵੱਧ ਗਈ ਹੈ ਜੀ। ਤੇ ਦਰਸ਼ਨ ਕਰੋ ਜੀ।
ਪਕੜ ਕੇ ਸ੍ਰੀ ਰਾਮਦਾਸ ਜੀ ਖਲੋਤੇ ਹਨ।
ਵਾਹਿਗੁਰੂ ਜੀ, ਅੱਜ ਦੂਜਾ ਦਿਨ ਹੈ ਤੇ ਡੇਰੇ ਵਿੱਚ ਅੱਜ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ। ਦੋਵੇਂ ਲੰਗਰ ਪਾਸੇ ਵੀ ਤੇ ਇੱਧਰ ਵੀ ਇਕੱਠ ਬਹੁਤ ਜ਼ਿਆਦਾ ਹੈ ਜੀ।
ਅੱਜ ਤੀਜਾ ਦਿਨ ਆ ਜੀ ਸਮਾਗਮ ਦਾ ਤੇ ਮੇਰੇ ਨਾਲ ਸਾਹਿਬ ਵੀਰ ਤੇ ਚਰਨਜੀਤ ਵੀਰ ਆ ਗਏ ਆ ਤੇ ਬਾਕੀ ਵੀਰ ਸਾਡੇ ਅੰਦਰ ਨੇ ਤੇ ਤੁਹਾਨੂੰ ਦਿਖਾਉਂਦੇ ਆ ਮਹਾਰਾਜ ਦਾ ਦੀਵਾਨ ਕਿੱਦਾਂ ਸਜਿਆ ਹੋਇਆ ਜੀ। ਜਿੱਥੇ ਤੱਕ ਨਿਗਾਹ ਜਾਂਦੀ ਆ ਉੱਥੋਂ ਤੱਕ ਹੀ ਸੰਗਤਾਂ ਦਾ ਇਕੱਠ ਆ, ਜਿੱਧਰ ਨੂੰ ਮਰਜ਼ੀ ਨਿਗਾਹ ਘੁਮਾ ਲਓ, ਗਰਾਊਂਡ ਵੱਲ ਸੰਗਤ ਜਾਂਦੀ ਹੋਈ।
गुरुद्वारा बाबा मनोहर सिंह और ये जो हमारे यूट्यूबर हैं राजा Josan जी, ये खून डोनेट कर रहे हैं, आप देख सकते हैं।
खून ज्यादा हो गया जी, उबलन दे आई, खून ज्यादा उबलन दे आई।
आप क्या कहना चाहते हैं इस बारे में?
खून उबाले मार रहा था, थोड़ा कम कर रहा है। ਸ਼ਹੀਦ ਊਧਮ ਸਿੰਘ ਰਕਤ ਟਰਸਟ ਵੱਲੋਂ ਸਿਤਾਰਗੰਜ ਵੱਲੋਂ ਅੱਜ ਬਲੱਡ ਡੋਨੇਸ਼ਨ ਕੈਂਪ ਵੀ ਲੱਗਾ ਹੋਇਆ ਜੀ। ਸਿੱਖ ਯੂਥ ਦਲ ਵੱਲੋਂ ਕੋਲਡ ਡਰਿੰਕ ਵੀ ਲੱਗੀ ਹੋਈ ਹੈ, ਲੰਗਰ ਕੋਲਡ ਡਰਿੰਕ ਦਾ ਆਹ ਦੇਖ ਸਕਦੇ ਤੇ ਕੋਲਡ ਡਰਿੰਕ ਲੱਗੀ ਹੋਈ ਹੈ ਸਿੱਖ ਯੂਥ ਦਲ ਵੱਲੋਂ। ਜਿਹਦੇ ਸਜੇ ਦੀਵਾਨਾਂ ਵਿੱਚ ਢਾਡੀ ਵੀਰ ਵਾਰਾਂ ਗਾ ਰਹੇ ਨੇ, ਇਹ ਉਹ ਵਾਰਾਂ ਨੇ ਜਿਹੜੇ ਗਿੱਦੜਾਂ ਨੂੰ ਸ਼ੇਰ ਬਣਾਉਂਦੀਆਂ ਨੇ। ਸੁਖਰਾਜ ਵੀਰ ਪੱਠੇ ਪਾਉਂਦਾ ਹੋਇਆ ਘੋੜੇ ਨੂੰ, ਮਨਵੀਰ ਭਾਜੀ।
ਵੀਰ ਜੀ ਮਹਾਰਾਜ ਦੇ ਘੋੜੇ ਕੋ ਜਾਂਦੇ ਹੋਏ ਦੇਖ ਸਕਦੇ ਹੋ ਤੁਸੀਂ। ਰਾਜਾ ਵੀਰ ਜੀ ਇੱਧਰ ਦੇਖੋ ਮਾੜਾ ਜਿਹਾ।
ਬੜਾ ਮੁਲਾਇਮ ਆ ਯਾਰ, ਆਹ ਬਾਲ ਦੇਖੋ, ਬਾਲ ਕਿੰਨੇ ਮੁਲਾਇਮ ਨੇ।
ਬਾਬੇ ਨੇ ਕੱਲ ਹੈਲੋ ਗੋਰਾ ਵੀਰ। ਬਾਬਾ ਜੀ ਦੇ ਬੇਟੇ ਘੋੜਿਆਂ ਦਾ ਜਾਇਜ਼ਾ ਲੈਂਦੇ ਹੋਏ, ਸੇਵਾ ਦੇਖਦੇ ਹੋਏ ਕਿਹੜਾ ਘੋੜਾ ਕਿੱਧਰ, ਮਹੱਲੇ ਤੋਂ ਪਹਿਲੇ ਦੀ ਤਿਆਰੀਆਂ। ਸੰਗਤ ਜੀ ਘੋੜਿਆਂ ਦੀ ਕਾਠੀ ਲਾਤੀ ਆ ਜੀ, ਸਜਾ ਤੇ ਘੋੜੇ। ਚਾਲੇ ਪਾਉਣ ਲੱਗਾ ਜੀ ਦਲ ਮਹੱਲਿਆਂ ਨੂੰ, ਅਖਾੜਿਆਂ ਨੂੰ।
ਗਜਰਾਜ ਹਾਥੀ ਮਹਾਰਾਜ ਜੀ ਦਾ ਸ਼ਾਹੀ ਸਵਾਰੀ, ਦਲ ਬਾਬਾ ਬਿਧੀ ਚੰਦ ਜੀ। ਘੋੜਿਆਂ ਦੇ ਨਾਲ ਬਾਬਾ ਜੀ ਰਸਤਾ ਕਲੀਅਰ ਕਰਦੇ ਹੋਏ, ਗਰਾਊਂਡ ਕਲੀਅਰ ਕਰਦੇ ਹੋਏ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੀ, ਜਿਨ੍ਹਾਂ ਨੇ ਮੇਰੇ ਦਰਸ਼ਨ ਕਰਨੇ ਨੇ ਉਹ ਖਾਲਸੇ ਦੇ ਦਰਸ਼ਨ ਕਰ ਲੈਣ। ਖਾਲਸੇ ਤਿਆਰ ਬਰ ਤਿਆਰ ਖਾਲਸੇ ਵਿੱਚੋਂ ਮੇਰੇ ਦਰਸ਼ਨ ਹੋ ਜਾਣਗੇ। ਆਹ ਵੇਖੋ ਜੀ ਫੌਜਾਂ, ਗੁਰੂ ਮਹਾਰਾਜ ਦੀ ਫੌਜ, ਅਕਾਲ ਦੀ ਫੌਜ।
ਸੰਗਤਾਂ ਪਿੱਛੇ ਹਟ ਕੇ ਘੋੜਿਆਂ ਦੀਆਂ ਦੌੜਾਂ ਦੇ ਆਪ ਸੰਗਤਾਂ ਨੇ ਦਰਸ਼ਨ ਕਰਨੇ ਹਨ। ਗੁਰਮੁਖ ਪਿਆਰੇ, ਪਿੱਛੇ ਪਿੱਛੇ ਕਿੰਨੀ ਜਗ੍ਹਾ ਪਈ ਹੈ, ਪਿੱਛੇ ਹਟ ਕੇ ਘੋੜਿਆਂ ਦੀਆਂ ਦੌੜਾਂ ਦਾ ਆਪਾਂ ਆਨੰਦ ਮਾਣਨਾ ਹੈ।
ਬਾਬਾ ਅਵਤਾਰ ਸਿੰਘ ਜੀ ਗਰਾਊਂਡ ਦੇ ਵਿੱਚ।
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰਨ ਦੇ ਵਾਸਤੇ ਪਹੁੰਚੇ ਹੋ। ਸਤਿਗੁਰ ਮਹਾਰਾਜ ਦੀ ਕਿਰਪਾ ਕਰਨ, ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋ ਰਹੀਆਂ ਨੇ। ਗੁਰੂ ਕੇ ਖਾਲਸੇ ਦੇ ਦਰਸ਼ਨ ਦਿਦਾਰੇ ਆਪ ਸੰਗਤਾਂ। ਬੇਨਤੀ ਹੈ ਸੰਗਤਾਂ ਨੂੰ ਕਿ ਸੰਗਤ ਦੀ ਪਿਸ਼ਾਬ ਕਰੋ, ਕਿੰਨੀ ਜਗ੍ਹਾ ਪਈ ਹੈ ਪਿਛਲੇ ਪਾਸੇ, ਆਪਣੀ ਜਗ੍ਹਾ ਤੇ ਖੜ ਕੇ ਸਾਰੀਆਂ ਸੰਗਤਾਂ ਘੋੜਿਆਂ ਦੀਆਂ ਦੌੜਾਂ ਵਿੱਚ। ਭਾਈ ਹਰਪਾਲ ਸਿੰਘ ਦਿਦਾਰੇ ਹੋ ਰਹੇ ਨੇ। ਭਾਈ ਅਮਰਪਾਲ ਸਿੰਘ ਜੀ ਮਰਗਿੰਦਪੁਰਾ ਦਲ ਪੰਦਾ ਹੁਰੀ ਕੀ ਸੰਗਤ ਦਾ ਜੈਕਾਰਾ ਬੁਲਾਵੇ, ਸੁਨਿਹਾਲੇ ਜਾਵੇ। ਸਤਿ ਸ੍ਰੀ ਅਕਾਲ। ਹਜੂਰੀ ਫੌਜ ਘੋੜੇ ਉੱਪਰ ਸਵਾਰ ਹੋ ਕੇ ਆਪ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਜੈਕਾਰਾ ਬੁਲਾਵੇ, ਸੁਨਿਹਾਲੇ ਜਾਵੇ। ਬੇਨਤੀ ਹੈ ਦਾਦੂ ਦਲ ਵੀਰ ਦੇ ਘੋੜਸਵਾਰ ਸਿੰਘਾਂ ਨੂੰ ਕਿ ਮਹਾਂਪੁਰਖਾਂ ਦਾ ਹੁਕਮ ਹੈ, ਕੱਲਾ ਕੱਲਾ ਸਿੰਘ ਘੋੜੇ ਦੇ ਉੱਪਰ ਸਵਾਰ ਨੇ। ਸਾਰੀਆਂ ਸੰਗਤਾਂ ਨੇ ਸ੍ਰੀ ਅਨੰਦਪੁਰ ਸਾਹਿਬ ਜੀ।